ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਪਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਨੂੰ ਪਤਾ ਲੱਗਾ ਵਾ ਕਿ ਜਿਹੜੇ ਪੰਜਾਬ ਦੇ ਨਾਲ ਇੱਕ ਧੜੇਬੰਦੀ ਕੀਤੀ ਗਈ ਹੈ ਸੈਂਟਰ ਵੱਲੋਂ, ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਵਾ, ਪੰਜਾਬ ਦਾ ਕਿਹੜਾ ਪਾਣੀ ਆ, ਉਹ ਹਰਿਆਣੇ ਨੂੰ ਦੇ ਜਾ ਰਿਹਾ, ਦੇ ਦਿੱਤਾ ਵਾ। ਪਚਾਸੀ ਸੌ ਜਿਹੜਾ ਕਿਊਬਿਕ ਹੈ, ਉਹ ਪਾਣੀ ਹਰਿਆਣੇ ਨੂੰ ਦੇ ਦਿੱਤਾ, ਕਿ ਜਿਹੜਾ ਪ- ਪਾਣੀ ਉਹ ਪੰਜਾਬ ਦਾ ਬਣਦਾ ਵਾ। ਤੇ ਇਹ ਹਮੇਸ਼ਾ ਹੀ ਇਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ ਵਾ ਹਰੇਕ ਵਜੋਂ। ਇਹ ਅੱਜ ਨਹੀਂ ਹੈ, ਇਹ ਸ਼ੁਰੂ ਤੋਂ ਹੀ ਕਿਹੜੀ ਸੈਂਟਰ ਸਰਕਾਰ ਹੈ, ਜਿਹੜਾ ਮੋਦੀ ਜੀ ਹੈ, ਇਹਨਾਂ ਨੂੰ ਕਿਸਾਨ ਵੀਰ ਕਿਉਂਕਿ ਬਿਲਕੁਲ ਚੰਗੇ ਨਹੀਂ ਲੱਗਦੇ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਪੰਜਾਬ ਦੇ ਵਿੱਚੋਂ ਜਿਹੜੀ ਫਸਲ ਹੈ ਕਣਕ ਤੇ ਝੋਨੇ ਦੀ, ਸਭ ਤੋਂ ਜ਼ਿਆਦਾ ਕਿਹੜੀ ਪੰਜਾਬ ਦੇ ਵਿੱਚ ਹੁੰਦੀ ਹੈ, ਕਿ ਜਿਹਦੇ ਨਾਲ ਸਾਰੇ ਜਿਹੜੇ ਕਿਸਾਨ ਵੀਰ ਹੈ, ਪੂਰੇ ਪੰਜਾਬ ਦਾ ਨਹੀਂ ਪੂਰੇ ਵਰਲਡ ਦਾ ਜਿਹੜਾ ਅੰਨਦਾਤਾ ਮੰਨੇ ਗਏ ਆ, ਢਿੱਡ ਭਰਦੇ ਆ। ਪਰ ਇਹਨਾਂ ਨੇ ਹਮੇਸ਼ਾ ਹੀ ਇਹ ਵਿਤਕਰਾ ਕੀਤਾ ਵਾ, ਪਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦਾ ਜਿਹੜਾ ਹੱਕ ਹੈਗਾ ਵਾ, ਉਹ ਅਸੀਂ ਲੈ ਕੇ ਵਿਖਾਵਾਂਗੇ। ਇਹਦੇ ਨਾਲ ਸਾਡੀ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਉਹ ਇੱਥੇ ਅਸੀਂ ਅੱਜ ਰੋਸ ਰੋਸ ਕਰ ਰਹੇ ਹਾਂ। ਸਾਡੇ ਨਾਲ ਸਰਦਾਰ ਚੰਦ ਚੰਦ ਸਿੰਘ ਗਿੱਲ ਜੀ, ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਇਕਬਾਲ ਢਿੱਲੋਂ ਜੀ ਹੈਗੇ ਆ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਬਾਕੀ ਸਾਰੀ ਜਿਹੜੀ ਸੰਗਤ ਹੈ ਤੇ ਸਰਪੰਚ ਸਾਹਿਬਾਨ ਹੈ। ਅਸੀਂ ਅੱਜ ਇਹ ਰੋਸ ਕਰਦੇ ਹਾਂ ਕਿ ਜਿਹੜੇ ਬੀਜੇਪੀ ਸਰਕਾਰ ਹੈ, ਇਹ ਹਮੇਸ਼ਾ ਹੀ ਪੰਜਾਬ ਨਾਲ ਧੱਕਾ ਕਰਦੀ ਰਹੀ ਹੈ, ਪਰ ਇਸ ਵਾਰ ਇਹਨਾਂ ਦਾ ਕਿਹੜੀ ਕਿਹੜੀ ਧੱਕੇਸ਼ਾਹੀ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਹਰਿਆਣੇ ਨੂੰ ਦਿੱਤਾ ਜਾਵੇ, ਕਿਉਂਕਿ ਕਮੇਟੀ ਜਿਹੜੀ ਹੈ, ਕਮੇਟੀ ਨੂੰ ਇਹ ਨਹੀਂ ਪਤਾ ਕਿ ਸਾਡੇ ਕੋਲ ਪਾਣੀ ਕਿੰਨਾ ਕੁ ਹੈ, ਕਿਉਂਕਿ ਭਗਵੰਤ ਸਿੰਘ ਮਾਨ ਜੀ ਬਾਰ-ਬਾਰ ਕਹਿ ਰਹੇ ਆ ਸਾਡੇ ਕੋਲ ਇੱਕ ਬੂੰਦ ਪਾਣੀ ਦੀ ਨਹੀਂ, ਪਾਣੀ ਸਾਡੇ ਕੋਲ ਆਪਦੇ ਪੰਜਾਬ ਜੋਗਾ ਵੀ ਨਹੀਂਗਾ। ਤੇ ਉਹਨਾਂ ਨੇ ਕੀ ਕੀਤਾ, ਉਸ ਕਮੇਟੀ ਤੋਂ ਮਤਾ ਪਾਸ ਕਰਾ ਲਿਆ ਤੇ ਵੀ ਅਸੀਂ ਪਾਣੀ ਬਹੁਤ ਆ, ਕਿਉਂਕਿ ਉਹ ਉਹਨਾਂ ਦੀ ਹੀ ਕਮੇਟੀ ਹੈ, ਕਿਉਂਕਿ ਜਿਹੜੇ ਆਪਣੇ ਮੈਂਬਰ ਸੀ ਇਹਨਾਂ ਨੇ ਇੱਕ ਦੋ ਜਿਹੜੇ ਸੀ ਵਿੱਚੋਂ ਉਹਨਾਂ ਨੇ ਕੱਢ ਕੇ ਨਵੇਂ ਪਾ ਲਏ ਸੀ। ਇਸ ਕਰਕੇ ਸਰਾਸਰ ਧੱਕਾ ਹੈ, ਕਿਉਂਕਿ ਪੰਜਾਬ ਕੋਲੇ ਤਾਂ ਆਪਦਾ ਹੱਥ ਕਿ ਪਾਣੀ ਉਹਨੇ ਕਿੱਥੇ ਜਿਹੜਾ ਕਿ ਹਰਿਆਣੇ ਨੂੰ ਦੇ ਦੂਗਾ। ਪਰ ਇਹ ਇਹ ਬਹੁਤ ਮਾੜੀ ਗੱਲ ਹੈ ਕਿ ਇਹ ਇਹ ਵੀ ਕੋਈ ਆਲ ਓਵਰ ਪੰਜਾਬ ਸਾਰੇ ਜਿਹੜੇ ਨੇਤਾ ਹੈ, ਅੱਜ ਅਬੋਹਰ ਦੇ ਵਿੱਚ ਜਾਖੜ ਦੇ ਅੱਗੇ ਘਰ ਦੇ ਅੱਗੇ ਹੋ ਰਿਹਾ, ਸਾਰੇ ਆਲ ਪੰਜਾਬ, ਆਲ ਓਵਰ ਪੰਜਾਬ ਹੀ ਹੈ ਕਿ ਜਿਹੜੇ ਵੱਡੇ ਵੱਡੇ ਨੇਤਾ ਜਿਨ੍ਹਾਂ ਦੇ ਉਹਨਾਂ ਦੇ ਅੱਗੇ ਘਿਰਾਓ ਚੱਲ ਰਿਹਾ। ਇਸ ਕਰਕੇ ਅਸੀਂ ਜੋ ਰੋਸ ਆ, ਇਹ ਸਾਰਾ ਹੀ ਇਹਦੇ ਆਲ ਪੰਜਾਬ ਆ, ਇੱਕ ਥਾਂ ਨਹੀਂ ਤੇ ਹੈ, ਨੇਤਾ ਦੇ ਘਰਾਂ ਅੱਗੇ ਆ ਸਾਡੇ ਉਹਦੇ।